anchor ਦੇ ਉੱਪਰ। anchor ਦੀ ਵਰਤੋਂ ਆ ਜਿਹੜੀ ਵੱਡੇ ਵੱਡੇ ਜਹਾਜ਼ਾਂ 'ਚ ਵੀ ਹੁੰਦੀ ਆ। ਸੋ ਨਾਲ ਗੱਲ ਇਹ ਵੀ ਕਰਾਂਗੇ ਵੀ anchor ਨੂੰ ਕਿਵੇਂ ਸਮੁੰਦਰ ਦੇ ਵਿੱਚੋਂ ਖਿੱਚਿਆ ਜਾਂਦਾ, ਇਕੱਠਾ ਕੀਤਾ ਜਾਂਦਾ। ਅੱਜ ਦੀ ਵੀਡੀਓ ਬਹੁਤ ਹੀ ਸਪੈਸ਼ਲ ਹੋਣ ਵਾਲੀ ਆ। ਇੱਕ ਵੀਡੀਓ ਬਣਾਈ ਸੀ ਮੈਂ ਇਸ ਤੋਂ ਪਹਿਲਾਂ, ਸ਼ਾਰਟ ਵੀਡੀਓ ਸੀ, ਤੁਸੀਂ ਦੇਖ ਸਕਦੇ ਹੋ ਸਾਈਡ ਤੇ ਚੱਲ ਰਹੀ ਆ। ਮੈਂ ਡਿਸਕ੍ਰਿਪਸ਼ਨ ਦੇ ਵਿੱਚ ਵੀਡੀਓ ਦਾ ਲਿੰਕ ਵੀ ਪਾਉਂਗਾ। ਇਹ ਵੀਡੀਓ ਸੀਗੀ anchor ਦੇ ਉੱਪਰ। anchor ਦੀ ਵਰਤੋਂ ਆ ਜਿਹੜੀ ਵੱਡੇ ਵੱਡੇ ਜਹਾਜ਼ਾਂ 'ਚ ਵੀ ਹੁੰਦੀ ਆ, ਕਿਸ਼ਤੀਆਂ 'ਚ ਵੀ ਹੁੰਦੀ ਆ, ਤੇ ਹਰ anchor ਦੀ ਜਿਹੜੀ ਕਿਸਮ ਆ ਉਹ ਅਲੱਗ-ਅਲੱਗ ਤਰ੍ਹਾਂ ਦੀ ਹੁੰਦੀ ਆ। ਸੋ ਨਾਲ ਗੱਲ ਇਹ ਵੀ ਕਰਾਂਗੇ ਵੀ anchor ਨੂੰ ਕਿਵੇਂ ਸਮੁੰਦਰ ਦੇ ਵਿੱਚੋਂ ਖਿੱਚਿਆ ਜਾਂਦਾ, ਇਕੱਠਾ ਕੀਤਾ ਜਾਂਦਾ। ਉਸ ਤੋਂ ਬਾਅਦ anchor ਜਦੋਂ ਸੁੱਟਦੇ ਆ ਸਮੁੰਦਰ ਦੇ ਵਿੱਚ ਤਾਂ ਕਿਵੇਂ ਇਹ ਸਮੁੰਦਰ ਦੇ ਤਲ ਦੇ ਵਿੱਚ ਆਪਣੀ ਪਕੜ ਬਣਾਉਂਦਾ। ਕੋਸ਼ਿਸ਼ ਕੀਤੀ ਆ ਵੀਡੀਓ ਦੇ ਵਿੱਚ ਵੀ ਹਰ ਸਵਾਲ ਦਾ ਜਿਹੜਾ ਵਾ ਜਵਾਬ ਲੱਭਿਆ ਜਾਵੇ। ਤੇ ਅਗਰ ਵੀਡੀਓ ਵਧੀਆ ਲੱਗੂਗੀ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ anchor ਨੂੰ ਕਿਹੜੀ ਭਾਸ਼ਾ ਦੇ ਵਿੱਚ ਕੀ ਕਿਹਾ ਜਾਂਦਾ? ਜਿਹੜਾ anchor ਆ, anchor ਨੂੰ ਅੰਗਰੇਜ਼ੀ ਦੇ ਵਿੱਚ anchor ਹੀ ਕਿਹਾ ਜਾਂਦਾ, ਪੰਜਾਬੀ ਦੇ ਵਿੱਚ ਲੰਗਰ ਵੀ ਕਿਹਾ ਜਾਂਦਾ, ਭਾਂਡਾ ਵੀ ਕਿਹਾ ਜਾਂਦਾ। ਮਤਲਬ ਇਹ ਸ਼ਬਦ ਨੇ ਜਿਹੜੇ ਉਹ ਵਰਤੇ ਜਾਂਦੇ ਨੇ। ਤੇ ਕਈ ਪਰਿਵਾਰ ਦੇ ਮੈਂਬਰਾਂ ਦੇ ਸਵਾਲ ਸੀਗੇ ਵੀ anchor ਨਹੀਂ ਕਹਿੰਦੇ, ਇਹਨੂੰ ਤਾਂ ਲੰਗਰ ਕਹਿੰਦੇ ਨੇ। ਇੱਕ ਪਰਿਵਾਰ ਦੇ ਮੈਂਬਰ ਨੇ ਕਿਹਾ ਸੀ ਵੀ ਇਹਨੂੰ ਤਾਂ ਬੋਏ ਕਹਿੰਦੇ ਨੇ। ਬੋਏ ਵੀ ਕਹਿੰਦੇ ਨੇ ਜਿਹਦੇ ਉੱਪਰ ਮੂਰਿੰਗ ਅਟੈਚ ਹੁੰਦੀ ਆ, ਮਤਲਬ ਬਾਲ ਜਿਹੀ ਫਿਕਸ ਹੁੰਦੀ ਆ, ਉਹਦੇ ਨਾਲ ਚੇਨ ਲੱਗੀ ਹੁੰਦੀ ਆ ਜਿੱਥੇ anchor ਫਿਕਸ ਕੀਤਾ ਹੁੰਦਾ, ਇੱਕ ਸਿਗਨਲ ਹੁੰਦਾ, ਉਹਨੂੰ ਬੋਏ ਕਹਿੰਦੇ ਨੇ ਉਸ ਪੂਰੀ ਰੱਸੀ ਨੂੰ ਜਿੱਥੇ ਉੱਪਰ ਬਾਲ ਅਟੈਚ ਕੀਤੀ ਹੁੰਦੀ ਆ। ਤਾਂ ਸਭ ਤੋਂ ਪਹਿਲਾਂ ਸਵਾਲ ਖੜਾ ਹੁੰਦਾ ਵਾ ਵੀ anchor ਦੀ ਲੋੜ ਕਿਉਂ ਪੈਂਦੀ ਆ? anchor ਦੀ ਲੋੜ ਤਾਂ ਪੈਂਦੀ ਆ ਵੀ ਜਦੋਂ ਸਮੁੰਦਰੀ ਜਹਾਜ਼ ਆ ਉਹਨੂੰ ਰੋਕਣਾ ਹੋਵੇ ਸਮੁੰਦਰੀ ਤਲ ਦੇ ਕੋਲੇ ਜਾਂ ਸਮੁੰਦਰ ਦੀ ਬੰਦਰਗਾਹ ਦੇ ਉੱਪਰ, ਤਾਂ ਉਹਦੇ ਵਿੱਚ ਇੱਕ ਭਾਰੀ ਲੋਹੇ ਦੀ ਚੀਜ਼ ਆ ਜਿਹੜੀ anchor ਕਹਿੰਦੇ ਆਪਾਂ, ਉਹਨੂੰ ਸਮੁੰਦਰ ਦੇ ਵਿੱਚ ਗਿਰਾਇਆ ਜਾਂਦਾ। ਮੋਟੇ ਸਾਰੇ ਸੰਗਲ ਦੇ ਨਾਲ ਹੁੰਦੀ ਆ। ਜਹਾਜ਼ ਦੀ ਕਪੈਸਿਟੀ ਦੇ ਅਕੋਰਡਿੰਗ ਜਿਹੜਾ ਇਹਦਾ weight ਹੁੰਦਾ ਵਾ। ਇਸ ਤਰ੍ਹਾਂ ਛੋਟੀਆਂ ਕਿਸ਼ਤੀਆਂ ਦੇ ਵਿੱਚ ਛੋਟੇ anchor ਹੁੰਦੇ ਨੇ, ਜਹਾਜ਼ਾਂ ਦੇ ਵਿੱਚ ਵੱਡੇ ਵੱਡੇ ਕਾਫੀ ਭਾਰੇ ਟਨਾਂ ਦੇ ਜਿਹੜੇ anchor ਹੁੰਦੇ ਨੇ। ਜਦੋਂ ਇਹਨਾਂ ਨੂੰ ਸਮੁੰਦਰ ਦੇ ਤਲ ਦੇ ਉੱਤੇ ਸਿੱਟਿਆ ਜਾਂਦਾ ਤਾਂ ਜਹਾਜ਼ ਨੂੰ ਹੌਲੀ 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 ਅੱਗੇ ਵਧਾਇਆ ਜਾਂਦਾ ਤਾਂ ਕਿ ਜਿਹੜੀ ਉਹਦੀ ਹੁੱਕ ਆ ਜਾਂ ਉਹਦੀ ਕੁੰਡੀ ਬਣੀ ਹੋਈ ਆ ਉਹ ਜ਼ਮੀਨ ਦੇ ਨਾਲ ਘਸੜੇ ਤੇ ਜ਼ਮੀਨ ਦੇ ਨਾਲ ਘਸੜ ਕੇ ਉਹ ਇੱਕ ਜਗ੍ਹਾ ਦੇ ਉੱਤੇ ਜਾ ਕੇ ਫਸ ਜਾਵੇ, ਜਿਹਦੇ ਨਾਲ ਪੂਰਾ ਸ਼ਿਪ ਆ ਉਹ ਕੰਟਰੋਲ ਹੋ ਜਾਵੇ, ਮਤਲਬ ਇੱਕ ਜਗ੍ਹਾ ਦੇ ਉੱਤੇ ਸਥਿਰ ਹੋ ਜਾਂਦਾ ਵਾ, ਅੱਗੇ ਨਹੀਂ ਰੁੜਦਾ। ਤੇ ਜਦੋਂ ਵੀ ਹਵਾ ਚੱਲਦੀ ਆ ਜਾਂ ਸਮੁੰਦਰ ਦੀਆਂ ਲਹਿਰਾਂ ਅੱਗੇ ਨੂੰ ਚੱਲਦੀਆਂ ਨੇ ਤਾਂ ਜਹਾਜ਼ ਆ ਉਹ ਖੜਾ ਰਹਿੰਦਾ, ਜਹਾਜ਼ ਇੱਧਰ ਉੱਧਰ ਨਹੀਂ ਜਾਂਦਾ। ਸੋ ਇਸੇ ਕਰਕੇ anchor ਦੀ ਆ ਜਿਹੜੀ ਵਰਤੋਂ ਕੀਤੀ ਜਾਂਦੀ ਆ। ਇੱਕ ਹੋਰ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਸੀ ਵੀ ਪਲਾਸਟਿਕ ਦੇ ਵੱਡੇ ਵੱਡੇ ਸਿਲੰਡਰ ਜਾਂ ਬਾਲਸ ਹੁੰਦੀਆਂ ਨੇ ਜਿਹੜੀਆਂ ਸਮੁੰਦਰ ਦੇ ਵਿੱਚ ਸਿੱਟੀਆਂ ਜਾਂਦੀਆਂ ਨੇ। ਉਹ ਮੂਰਿੰਗ ਬੋਏ ਹੁੰਦੀ ਆ, ਉਹ ਕਿਸ ਕੰਮ ਹੁੰਦੀ ਆ? ਉਹ ਅਜਿਹੇ ਤੱਟਾਂ ਦੇ ਉੱਤੇ ਵਰਤੀ ਜਾਂਦੀ ਆ ਜਿੱਥੇ anchor ਸਿੱਟਣੀ ਸਹੀ ਨਹੀਂ ਹੁੰਦੀ, ਮਤਲਬ ਜਿਹੜੀ ਜਗ੍ਹਾ anchor ਨਹੀਂ ਸਿੱਟਿਆ ਜਾਂਦਾ ਉੱਥੇ ਇਹ ਮੂਰਿੰਗ ਬੋਏ ਲੱਗੀ ਹੁੰਦੀ ਆ ਤੇ ਇਹ ਇੱਕ ਸੰਗਲ ਜਾਂ ਚੇਨ ਦੇ ਨਾਲ ਬੰਨਿਆ ਹੁੰਦਾ ਵਾ। ਇਹ ਇੱਕ ਨਿਸ਼ਾਨੀ ਹੁੰਦੀ ਆ ਵੀ ਜਦੋਂ ਸ਼ਿਪ ਦੂਰੋਂ ਕਿਤੋਂ ਆ ਰਿਹਾ ਵਾ ਜਾਂ ਕਿਸ਼ਤੀ ਦੂਰੋਂ ਆ ਰਹੀ ਆ ਤਾਂ ਉਹਦੇ ਨਾਲ ਜਿਹੜੀ ਚੇਨ ਹੁੰਦੀ ਹੈ ਕਿਸ਼ਤੀ ਦੀ, ਉਹ ਮੂਰਿੰਗ ਬੋਏ ਦੇ ਨਾਲ ਬੰਨ੍ਹ ਦਿੱਤੀ ਜਾਂਦੀ ਹੈ, ਫਿਕਸ ਕਰ ਦਿੱਤੀ ਜਾਂਦੀ ਹੈ, ਤਾਂ ਕਿ ਉਹ ਜਿਹੜੀ ਕਿਸ਼ਤੀ ਹੈ ਜਾਂ ਜਹਾਜ਼ ਆ ਉੱਥੇ ਸਥਿਰ ਰਹਿ ਜਾਵੇ। ਤੇ ਉਹ ਇੱਕ ਕਨੈਕਸ਼ਨ ਹੁੰਦਾ ਵਾ anchor ਤੇ ਸ਼ਿਪ ਦਾ। anchor ਮੂਰਿੰਗ ਬੋਏ ਦੇ ਨਾਲ ਆਲਰੇਡੀ ਅਟੈਚ ਹੁੰਦੀ ਆ, ਉਹ ਥੱਲੇ ਸੁੱਟੀ ਹੁੰਦੀ ਆ anchor ਤੇ ਮੂਰਿੰਗ ਬੋਏ ਹੁੰਦੀ ਹੈ, ਇੱਕ ਨਿਸ਼ਾਨੀ ਹੁੰਦੀ ਹੈ ਵੀ ਇੱਥੇ ਆਪਣੀ ਕਿਸ਼ਤੀ ਤੁਸੀਂ ਜੋੜ ਸਕਦੇ ਹੋ, ਬੰਨ੍ਹ ਸਕਦੇ ਹੋ, ਇਹਦੇ ਨਾਲ ਤੁਹਾਡਾ ਜਹਾਜ਼ ਆ ਜਿਹੜਾ ਸੇਫ ਆ, ਅੱਗੇ ਪਿੱਛੇ ਨਹੀਂ ਹੋ ਸਕਦਾ। ਸੋ ਇਸ ਕਰਕੇ ਮੂਰਿੰਗ ਬੋਏ ਨੂੰ ਆ ਜਿਹੜਾ ਸਮੁੰਦਰ ਦੇ ਵਿੱਚ ਰੱਖਿਆ ਜਾਂਦਾ, ਇੱਕ ਤੌਰ ਦੇ ਉੱਤੇ ਨਿਸ਼ਾਨੀ ਹੁੰਦੀ ਆ ਵੀ ਆਪਣੇ ਆਪ ਕਿਸ਼ਤੀ ਜਾ ਕੇ ਫਿਕਸ ਕਰ ਦਿਓ, ਬਾਰ-ਬਾਰ anchor ਸਿੱਟਣ ਦੀ ਲੋੜ ਨਾ ਪਵੇ। ਕਈ ਬੰਦਰਗਾਹਾਂ ਦੇ ਉੱਤੇ ਵਰਤੀ ਜਾਂਦੀ ਆ, ਇਹ ਤਾਂ ਵੀ ਵਰਤੀ ਜਾਂਦੀ ਆ ਤਾਂ ਕਿ ਸਮੁੰਦਰੀ ਤਲ ਨੂੰ ਆ ਜਿਹੜਾ ਜ਼ਿਆਦਾ ਨੁਕਸਾਨ ਨਾ ਪਹੁੰਚੇ, ਕਿਉਂਕਿ ਜਦੋਂ ਬਾਰ-ਬਾਰ anchor ਸੁੱਟਦੇ ਨੇ ਉਹ ਤਾਂ ਸਮੁੰਦਰ ਤਲ ਦੇ ਵਿੱਚ ਕਾਫੀ ਜ਼ਿਆਦਾ ਨੁਕਸਾਨ ਹੁੰਦੀ ਆ, ਭੰਨ ਤੋੜ ਹੁੰਦਾ। ਇਸ ਕਰਕੇ ਇਹਨਾਂ ਚੀਜ਼ਾਂ ਤੋਂ ਬਚਣ ਦੇ ਲਈ ਜਿਹੜੀ ਇਹ ਹੈ ਮੂਰਿੰਗ ਬੋਏ ਰੱਖੀ ਜਾਂਦੀ ਆ। ਹੁਣ ਸਵਾਲ ਖੜਾ ਹੋ ਗਿਆ ਵੀ anchor ਸੁੱਟਤੀ, ਮੂਰਿੰਗ ਬੋਏ ਦਾ ਪਤਾ ਚੱਲ ਗਿਆ, ਪਰ anchor ਨੂੰ ਇਕੱਠਾ ਕਿਵੇਂ ਕਰਨਾ, ਇਹਨੂੰ ਖਿੱਚਣਾ ਕਿਵੇਂ ਆ? ਸ਼ਾਇਦ ਕਈ ਮੈਂਬਰਾਂ ਦਾ ਇਹ ਸਵਾਲ ਸੀ ਵੀ ਇਹਨੂੰ ਇਕੱਠਾ ਕਿਵੇਂ ਕੀਤਾ ਜਾਂਦਾ। ਹੁਣ ਆਪਾਂ ਗੱਲ ਕਰਦੇ ਹਾਂ anchor ਨੂੰ ਇਕੱਠਾ ਕਿੱਦਾਂ ਕਰਨਾ ਵਾ, ਕਿਵੇਂ ਵਾਪਸ ਸ਼ਿਪ ਦੇ ਵਿੱਚ ਲੈ ਕੇ ਆਉਣਾ, ਇਹ ਚੇਨ ਨੂੰ ਵੱਡੀ ਨੂੰ ਇਕੱਠਾ ਕਿਵੇਂ ਕਰਨਾ। ਤੁਸੀਂ ਵੀਡੀਓ ਦੇਖ ਰਹੇ ਹੋ, ਵੀਡੀਓ ਦੇ ਵਿੱਚ ਪਹਿਲਾਂ anchor ਥੱਲੇ ਸੁੱਟਦਾ, ਉਹ ਇੱਕ ਜਗ੍ਹਾ ਤੇ ਜਾ ਕੇ ਆਪਣਾ ਫਿਕਸ ਹੋ ਗਿਆ, ਉਸ ਤੋਂ ਬਾਅਦ ਜਹਾਜ਼ ਟਾਈਟ ਹੋ ਗਿਆ, ਅੱਗੇ ਤੱਕ ਚਲੇ ਗਿਆ, ਸੌ ਮੀਟਰ ਦੀ ਦੂਰੀ ਤੇ ਜਹਾਜ਼ ਚਲੇ ਗਿਆ ਤੇ anchor ਪੂਰਾ ਫਿਕਸ ਹੋ ਗਿਆ, ਚੇਨ ਪੂਰੀ ਟਾਈਟ ਹੋ ਗਈ। ਹੁਣ ਜਹਾਜ਼ ਨੇ ਜਿੱਥੇ anchor ਸੁੱਟਿਆ ਉਸੇ ਦਿਸ਼ਾ ਵਿੱਚ ਵਾਪਸ ਜਾਣਾ ਵਾ। ਵਾਪਸ ਜਾਂਦਾ, ਹੌਲੀ ਹੌਲੀ ਵਾਪਸ ਜਾ ਕੇ ਉਹਨਾਂ ਨੇ ਆਪਣਾ ਸੰਗਲ ਆ ਜਿਹੜਾ ਇਕੱਠਾ ਕਰੀ ਜਾਣਾ। ਇਕੱਠਾ ਕਰਨ ਦੇ ਲਈ ਵੱਡੀਆਂ ਵੱਡੀਆਂ ਮਸ਼ੀਨਾਂ ਹੁੰਦੀਆਂ ਨੇ, ਹਾਈਡ੍ਰੋਲਿਕ ਕ੍ਰੇਨਸ ਹੁੰਦੀਆਂ ਨੇ, ਪੂਲੀਆਂ ਲੱਗੀਆਂ ਹੁੰਦੀਆਂ ਨੇ, ਜਿਹਨੂੰ ਆਟੋਮੈਟਿਕਲੀ ਵੀ ਉਹ ਆਪਰੇਟ ਕਰ ਸਕਦੇ ਆ ਤੇ ਮੈਨੂਅਲੀ ਵੀ ਆਪਰੇਟ ਹੁੰਦੀਆਂ ਨੇ। ਤੇ ਜਹਾਜ਼ ਹੌਲੀ ਹੌਲੀ ਸੰਗਲ ਇਕੱਠਾ ਕਰ ਰਿਹਾ ਤੇ ਜਿਸ ਪੁਆਇੰਟ ਦੇ ਉੱਤੇ ਜਾ ਕੇ anchor ਸੁੱਟਿਆ ਹੁੰਦਾ ਉੱਥੇ ਜਾ ਕੇ ਉਹਦਾ ਬੈਲੈਂਸ ਸਿੱਧਾ ਹੋ ਜਾਂਦਾ ਤੇ ਜਿਹੜੀ ਜਗ੍ਹਾ ਤੇ ਪਕੜ ਬਣਾਈ ਹੁੰਦੀ ਉਹਨੇ, ਮੰਨ ਲਓ ਹੁੱਕ ਆ ਉਹਦੀ ਮਿੱਟੀ ਦੇ ਵਿੱਚ ਧਸੀ ਹੋਈ ਆ, ਤਲ ਦੇ ਵਿੱਚ ਧਸੀ ਹੋਈ ਆ, ਤਾਂ ਉਹਨੇ ਜਹਾਜ਼ ਨੇ ਜਦੋਂ ਪਿੱਛੇ ਜਾਣਾ ਤਾਂ ਉਹ ਹੁੱਕ ਆਪਣੇ ਆਪ ਬਾਹਰ ਆ ਜਾਣੀ ਆ ਤੇ ਬਾਹਰ ਆ ਜਾਣੀ ਆ। ਉਸ ਤਰੀਕੇ ਦੇ ਨਾਲ ਉਹਨਾਂ ਨੇ ਕੀ ਕਰਨਾ, ਜਿਹੜੀ ਪੂਲੀਆਂ ਲੱਗੀਆਂ ਹੋਈਆਂ ਨੇ ਜਾਂ ਜਿਹੜੀਆਂ ਮਸ਼ੀਨਾਂ ਲੱਗੀਆਂ ਹੋਈਆਂ ਨੇ ਅੰਦਰ, ਜਿਹਨੂੰ ਚੇਨ ਲੋਕਰ ਕਹਿੰਦੇ ਆਪਾਂ, ਉਹਨਾਂ ਨੇ ਸੰਗਲ ਨੂੰ ਇਕੱਠਾ ਕਰਨਾ ਸ਼ੁਰੂ ਕਰ ਦੇਣਾ। ਜਦੋਂ ਇੱਕ ਲੈਵਲ ਤੇ ਆ ਕੇ anchor ਬਾਹਰ ਨਿਕਲ ਜਾਣਾ, ਸਮੁੰਦਰ ਦੇ ਪਾਣੀ ਦੇ ਵਿੱਚੋਂ ਬਾਹਰ ਨਿਕਲ ਜਾਣਾ, ਤਾਂ ਉਸ ਤੋਂ ਬਾਅਦ ਇਹਦੇ ਦੇ ਉੱਪਰ ਪੂਰੇ ਪਾਣੀ ਦਾ ਪ੍ਰੈਸ਼ਰ ਮਾਰਿਆ ਜਾਂਦਾ ਤੇ ਜਿੰਨਾ ਵੀ ਗੰਦ ਹੁੰਦਾ ਸਮੁੰਦਰ ਦਾ, ਮਿੱਟੀ ਧੂੜ ਜੋ ਵੀ ਹੁੰਦਾ, ਉਹ ਪੂਰੀ ਤਰ੍ਹਾਂ ਸਾਫ਼ ਕਰਕੇ ਚੇਨ ਲੋਕਰ ਦੇ ਵਿੱਚ ਜਿਹੜਾ anchor ਨੂੰ ਆਹ ਰੱਖ ਦਿੱਤਾ ਜਾਂਦਾ। ਸੋ ਇਸ ਤਰੀਕੇ ਦੇ ਨਾਲ ਜਿਹੜਾ anchor ਹੈ ਇਹ ਇਕੱਠਾ ਕੀਤਾ ਜਾਂਦਾ। ਸੋ ਇਸੇ ਤਰੀਕੇ ਨਾਲ ਬਹੁਤ ਕਿਸਮ ਦੇ anchor ਆਉਂਦੇ ਨੇ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਪੜ੍ਹ ਸਕਦੇ ਹੋ ਵੀ ਕਿਹੜੇ ਕਿਹੜੇ anchor ਆਉਂਦੇ ਨੇ। ਸੋ ਇਹ ਸੀ ਅੱਜ ਦੀ ਵੀਡੀਓ। ਅਗਰ ਵਧੀਆ ਲੱਗੂਗੀ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।